ਇਹ ਤੇ Amritpal Singh ਜੀ ਇੱਕ ਨੰਬਰ ਤੇ ਆਉਣਗੇ। ਮੈਂ ਇਹ ਦਾਅਵਾ ਕਰਦਾ ਵਾਂ ਕਿ ਡੇਢ ਲੱਖ ਵੋਟ ਤੋਂ ਪਲੱਸ ਵੋਟ ਜਿਹੜੀ Amritpal Singh ਨੂੰ ਜਿਹੜੇ ਲੀਡ ਕਰਨਗੇ ਜੀ।
ਜੀ, ਮੈਂ ਮੋਨਾ ਜੀ ਵੱਲੋਂ ਜੀ ਸਰਦਾਰ ਬਣਿਆ, ਉਹਨਾਂ ਵੱਲੋਂ ਬਹੁਤ ਸਿੱਖਿਆ ਮਿਲੀ ਮੈਨੂੰ ਜੀ।
ਵੇਲੇ ਮੈਂ khadoorsahib ਲੋਕ ਸਭਾ ਅ, ਸੀਟ ਦੇ ਏਰੀਆ ਦੇ ਵਿੱਚ ਖੜਾ। ਇੱਥੇ ਲੋਕ ਤੁਸੀਂ ਦੇਖੋਗੇ ਕਿ ਇਹ ਪੂਰਾ ਬਾਜ਼ਾਰ ਅ, ਜਿਹੜਾ ਹੈ, ਇੱਥੋਂ ਦੇ ਸ਼੍ਰੀ ਦਰਬਾਰ ਸਾਹਿਬ ਨੂੰ ਅ, ਜਿਹੜਾ ਰਸਤਾ ਜਾਂਦਾ ਹੈ, ਲੋਕ ਸਭਾ khadoorsahib ਦੀ ਅ, ਜਿਹੜਾ ਇਹ ਏਰੀਆ ਉੱਥੇ ਅ, ਦੇ ਲੋਕ ਨੇ। ਲੋਕ ਕੀ ਕੀ ਸੋਚਦੇ ਨੇ ਇਸ ਬਾਰੇ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਇਲੈਕਸ਼ਨਸ ਆ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹ ਇਲੈਕਸ਼ਨਾਂ ਨੂੰ khadoorsahib ਦੇ, ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਨੇ, ਐਮਪੀ ਦੇ ਅ, ਜਿਹੜੇ ਇੱਥੋਂ ਸੀਟ ਤੇ ਲੜੇ ਨੇ?
ਇਹ ਹੈ ਕਿ ਜੀ ਜਿਹੜੇ ਵਿਕਾਸ ਦੀ ਗੱਲ ਹੈ, ਵਿਕਾਸ ਦੀ ਗੱਲ ਜਿਹੜਾ ਕਰੂਗਾ ਵੋਟ ਤਾਂ ਉਹਨੂੰ ਪਊਗੀ ਜੀ। ਬਾਕੀ ਇਹ ਹੈ ਕਿ ਜਿਹੜਾ ਚੰਗਾ ਬੰਦਾ ਹੋਊਗਾ ਉਹਨੂੰ ਵੋਟ ਜ਼ਰੂਰ ਪਾਵਾਂਗੇ ਅਸੀਂ। ਔਰ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਨਿਕੰਮੀ ਰਹੀ ਹੈ ਜੀ, ਤੇ ਉਹਦੇ ਕੰਮ ਕੋਈ ਇੰਨੇ ਵਧੀਆ ਨਹੀਂ ਹੈਗੇ ਜਿਹੜੇ ਕਿ ਕਹਿ ਰਹੇ ਚਾਹੇ ਇੱਕ ਦੋ ਕੰਮਾਂ ਛੱਡ ਕੇ ਬਾਕੀ ਸਾਰੇ ਪਾਸੇ ਤੋਂ ਫੇਲ ਹੋ ਰਹੀ ਹੈ ਜੀ ਉਹ। ਤੇ ਝਾੜੂ ਨੂੰ ਵੋਟ ਨਹੀਂ ਪਾਵਾਂਗੇ ਜੀ ਐਤਕੀ।
ਅ, ਕੀ ਕੀ ਕਾਰਨ ਹੈ? ਤੁਹਾਨੂੰ ਕੀ ਲੱਗਦਾ ਕਿ ਅ, ਕ- ਨਾ ਵੋਟ ਪਾਉਣ ਦਾ ਕਾਰਨ ਕੀ ਹੈ?
ਇੱਥੋਂ ਦਾ ਐਮਐਲਏ ਜੀ ਉਹ ਸਿੱਧਾ ਹੀ ਕਹਿੰਦਾ ਜੀ ਜੋ ਮਰਜ਼ੀ ਕਰ ਲਓ, ਮੈਨੂੰ ਵੋਟ ਨਹੀਂ ਪਾਈ ਤੁਸੀਂ ਪਾਰਟੀ ਨੂੰ ਵੋਟ ਪਾਈ ਆ ਤੇ ਮੇਰੀ ਵਿੱਚ ਜਿਹਨੂੰ ਮਰਜ਼ੀ ਵੋਟ ਪਾਓ। ਇਸ ਕਰਕੇ ਐਮਐਲਏ ਕਿਸੇ ਦੀ ਗੱਲ ਨਹੀਂ ਸੁਣਦਾ ਜੀ, ਤੇ ਐਸੇ ਸਾਡਾ ਬਣ ਚੁੱਕਿਆ ਗਿਆ ਜੀ ਉਦੋਂ।
ਬਿਲਕੁਲ ਅ, ਬਿਲਕੁਲ ਜੀ, ਇਹ ਤੁਸੀਂ ਦੇਖੋਗੇ ਕਿ ਲੋਕਾਂ ਦਾ ਮਨ ਬਣ ਚੁੱਕਿਆ ਕਿ ਕਿਸ ਨੂੰ ਵੋਟ ਪਾਣੀ, ਕਿਸ ਨੂੰ ਨਹੀਂ ਪਾਣੀ। ਹਾਲਾਂਕਿ ਅ, ਸਤਿ ਸ਼੍ਰੀ ਅਕਾਲ ਜੀ, ਇਸ ਵੇਲੇ ਚੋਣਾਂ ਅ, ਨੇੜੇ ਆਈਆਂ ਨੇ, ਤੁਸੀਂ ਅ, ਕਿੱਥੋਂ ਇੱਥੋਂ ਇੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਕਪੂਰਥਲੇ ਦਾ।
ਹਾਂਜੀ, ਕਪੂਰਥਲੇ ਤੋਂ।
ਕਪੂਰਥਲੇ ਦਾ। ਹਾਂਜੀ ਹਾਂਜੀ।
ਅ, ਲੋਕ ਸਭਾ ਖ- khadoorsahib ਹੀ ਹੈ। ਅ, ਕਿਸ ਤਰ੍ਹਾਂ ਦੇਖਦੇ ਹੋ ਐਤਕੀ ਚੋਣਾਂ ਨੂੰ ਤੁਸੀਂ?
ਹੈਗੀ ਅੰਮ੍ਰਿਤਪਾਲ ਪਾਉਣੀ, ਅੰਮ੍ਰਿਤਪਾਲ ਵਾਲੀ।
ਕੀ ਕੀ ਕਾਰਨ ਰਹੇਗਾ?
ਬਦਲਾਅ ਅੱਗੇ ਤੋਂ ਆਇਆ ਨਹੀਂਗਾ, ਹੁਣ ਉਹ ਬੰਦਾ ਸ- ਅਹ ਸਹੀ ਹੈ ਬੰਦਾ, ਬੇ ਬੇਕਸੂਰ ਆ।
ਅ, ਬਿਲਕੁਲ ਜੀ, ਲੋਕ ਜਿਹੜੇ ਨੇ ਇਸ ਵੇਲੇ ਅ, ਜਿਹੜੇ ਨੇ ਆਪਣਾ ਮਨ ਬਣਾ ਚੁੱਕੇ ਨੇ VOTING ਕਰਨ ਦਾ, ਅ, ਕਿਸ ਨੂੰ ਵੋਟ ਪਾਣਗੇ, ਲੇਕਿਨ ਮੁੱਦੇ ਕੀ ਰਹਿਣਗੇ ਇਸ ਅ, ਹਲਕੇ ਦੇ ਇੱਥੇ? ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਚਾਰ ਰਵਾਇਤੀ ਪਾਰਟੀਆਂ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਜਿਹੜੇ ਇਲੈਕਸ਼ਨਸ ਜਿਹੜੇ ਆ ਰਹੇ ਨੇ ਹੁਣ ਇੱਕ ਜੂਨ ਨੂੰ?
ਹਜੇ ਤੱਕ ਕੋਈ ਸਰਕਾਰਾਂ ਇੰਨੀ ਆਈਆਂ, ਸਾਰੀ ਗਈਆਂ ਤੇ ਇੰਨੀ ਸੁਣਵਾਈ ਨਹੀਂ ਕੀਤੀ ਹਜੇ ਤੱਕ ਹੋ ਰਹੀ। ਤੇ ਜਿਹੜਾ ਆਪਣਾ ਮੁੱਦਾ ਚੁੱਕੂਗਾ ਉਹਨੂੰ ਆਪਾਂ ਵੋਟ ਪਾਵਾਂਗੇ ਜੀ।
ਅ, ਕੀ ਮੁੱਦੇ ਕੀ ਨੇ ਜਿਹੜੇ ਤੁਸੀਂ ਤੁਹਾਨੂੰ ਲੱਗਦਾ ਕਿ ਜਿਹੜੇ ਹੱਲ ਨਹੀਂ ਹੋਏ ਜਾਂ ਮੁੱਦੇ ਹੱਲ ਹੋਣੇ ਚਾਹੀਦੇ ਸੀ ਅ, ਜਿਹੜੇ ਹੁਣ ਤੱਕ ਨਹੀਂ ਹੋਏ?
ਵੇਖੋ ਜੀ, ਮੁੱਦੇ ਕਈ ਹੈਗੇ ਜੀ। ਆਹ ਨਸ਼ਾ ਉਹ ਕਿੰਨਾ ਹੋ ਰਿਹਾ ਵਾ। ਆਹ ਇੱਕ ਪਿੰਡ ਦੇ ਨਾਂ ਨਹੀਂ ਨਾਂ ਲੈਣ ਪਿੰਡ ਦਾ ਹੈਗਾ, ਉਹਦਾ ਜੀ ਚਾਰ ਬੱਚੇ ਇੱਕੋ ਘਰ ਦੇ ਨਸ਼ਾ ਕਰਦੇ ਆ। ਹਾਂਜੀ, ਉਹ ਹੁਣ ਉਹ ਉਹਨੂੰ ਕੁਛ ਸੰਭਾਲੂਗਾ? ਨਸ਼ੇ ਇੰਨੇ ਹੋ ਰਹੇ ਆ, ਡਿੱਗੇ ਪਏ ਇੱਥੇ ਹੁੰਦੇ ਆ। ਅਸਲੋਂ ਆਪਣਾ ਹਸਪਤਾਲਾਂ ਕੇ ਬਾਹਰ ਰੱਖੋ, ਉਹ ਨਸ਼ੇ ਹੀ ਕਿੰਨੇ ਬੈਠੇ ਹੁੰਦੇ ਆ ਕੇ ਵੇਖੋ, ਰੋਜ਼ ਨਸ਼ਾ ਕਰਨ ਉੱਥੇ ਬੈਠੇ ਹੁੰਦੇ ਆ। ਇਹਨਾਂ ਨੂੰ ਕੁਛ ਹੁੰਦਾ, ਇਹ ਸੁਣਵਾਈ ਕੋਈ ਨਹੀਂ ਹੋ ਰਹੀ ਨਸ਼ੇ ਵਾਸਤੇ।
ਦੇਖੋ ਲੋਕ ਅ, ਭਾਜੀ ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅ, ਇਸ ਵੇਲੇ ਆਪਾਂ ਅ, ਜਿਹੜੇ ਚਾਰ ਰਵਾਇਤੀ ਪਾਰਟੀਆਂ ਦੇ ਨਾਲ ਨਾਲ ਐਤਕੀ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਵੀ ਖੜੇ ਹੋ ਰਹੇ ਨੇ, ਥੋੜਾ ਚੋਣ ਮੈਦਾਨ ਭਖਿਆ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਅੰਮ੍ਰਿਤਪਾਲ ਦੇ ਚੋਣ ਮੈਦਾਨ ਆਉਣ ਨਾਲ ਫਰਕ ਪਏਗਾ ਕੁਝ?
ਬਿਲਕੁਲ ਜੀ, ਜਿਹੜੀ ਇਹ ਜਿਹੜੀ ਸਾਡੀ ਜਿਹੜੀ ਬੈਲਟ ਹੈਗੀ ਆ, ਜਿਹੜੀ ਮਾਝਾ ਬੈਲਟ ਹੈਗੀ ਆ ਜੀ, ਸਾਰਾ ਅ, ਪੰਥਕ ਹਲਕਾ ਵਾ ਸਾਰਾ, ਇਹ ਤੇ Amritpal Singh ਜੀ ਇੱਕ ਨੰਬਰ ਤੇ ਆਉਣਗੇ। ਮੈਂ ਇਹ ਦਾਅਵਾ ਕਰਦਾ ਵਾਂ ਵੀ ਡੇਢ ਲੱਖ ਵੋਟ ਤੋਂ ਪਲੱਸ ਵੋਟ ਜਿਹੜੀ Amritpal Singh ਨੂੰ ਜਿਹੜੇ ਲੀਡ ਕਰਨਗੇ ਜੀ।
ਅ, ਕੀ ਕਾਰਨ ਕੀ ਤੁਸੀਂ ਇਸ ਤਰ੍ਹਾਂ ਕਿਉਂ ਸਮਝਦੇ ਹੋ?
ਕਾਰਨ ਕਾਰਨ ਇੱਥੇ ਬਹੁਤ ਆ ਜੀ। ਇੱਥੇ ਕੋਈ ਵੀ ਜਿੰਨੇ ਵੀ ਇੱਥੇ ਲੀਡਰ ਆਏ, ਜਿੰਨੇ ਵੀ ਅ, ਲੋਕ ਸਭਾ ਚੋਣ, ਵਿਧਾਨ ਸਭਾ ਚੋਣ ਜਿਹੜੀਆਂ ਵੀ ਹੁੰਦੀਆਂ ਨੇ, ਵੀ ਸਾਰੇ ਇੱਕ ਇੱਕ ਮੁੱਦੇ ਤੇ ਲੜਦੇ ਨੇ। ਇੱਕ ਬੇਅਦਬੀ ਦਾ ਮੁੱਦਾ ਸੀਗਾ ਜੀ, ਇੱਕ ਨਸ਼ੇ ਦਾ ਮੁੱਦਾ ਸੀਗਾ। ਨਾ ਅੱਜ ਤੱਕ ਬੇਅਦਬੀ ਦਾ ਕਿਸੇ ਦਾ ਮੁੱਦਾ ਹੱਲ ਹੋਇਆ ਤੇ ਨਾ ਹੀ ਅਜੇ ਤੱਕ ਨਸ਼ੇ ਦਾ ਮੁੱਦਾ ਹੱਲ ਹੋਇਆ। ਸਾਡੇ ਲਾਗੇ ਇੱਕ ਪਿੰਡ ਹੈਗਾ ਵੀ ਇੱਥੇ ਉਹਦੀ ਮਾਂ ਵਾ, ਚਾਰ ਉਹਦੇ ਬੱਚੇ ਆ, ਚਾਰੇ ਬੱਚੇ ਅਸੀਂ ਹੁਣ ਵੀ ਇੱਥੇ ਗੱਲਾਂ ਕਰ ਰਹੇ ਹੈਗੇ, ਚਾਰੇ ਬੱਚੇ ਇੱਕ ਦੂਜੇ ਨੂੰ ਟੀਕੇ ਲਾਈ ਜਾਂਦੇ ਆ। ਉਹ ਚਾਰੇ ਉਹਦੀ ਮਾਂ ਦਾ, ਜਿਸ ਮਾਂ ਦਾ ਪੁੱਤ ਇੱਕ ਨਸ਼ਾ ਕਰਦਾ ਹੋਵੇ ਉਸ ਮਾਂ ਦਾ ਕੀ ਹਾਲ ਹੋਊਗਾ। ਇੱਥੇ ਘਰ ਘਰ ਦੇ ਵਿੱਚ ਨਸ਼ਾ, ਜਿੱਥੋਂ ਮਰਜ਼ੀ ਤੁਸੀਂ ਕਹੋ ਵੀ ਭਾਵੇਂ ਜਿੰਨੇ ਮਰਜ਼ੀ ਦੋ ਕਿਲੋਆਂ ਦੇ ਹਿਸਾਬ ਨਾਲ, ਅੱਧਾ ਕਿਲੋ ਦੇ ਹਿਸਾਬ ਨਾਲ ਤੁਸੀਂ ਸਮਾਨ ਲੈ ਸਕਦੇ ਜੇ, ਪਰ ਸਾਡੀ ਜਿਹੜੀ ਬੈਲਟ ਦੇ ਵਿੱਚ ਆ ਅੰਮ੍ਰਿਤਪਾਲ ਨੇ ਜਿਹੜੇ ਨੌਜਵਾਨ ਜਿਹੜੇ ਉਹਨੇ ਕਿਸੇ ਪ੍ਰਚਾਰਕ ਨੇ ਕਿਸੇ, ਮਤਲਬ ਮੈਂ ਇਕੱਲਾ ਸਿਆਸਤ ਨੂੰ ਨਹੀਂ ਲੈ ਕੇ ਚੱਲਦਾ ਪਿਆ, ਮੈਂ ਇੱਕ ਜਿਹੜੇ ਬਾਬੇ ਆ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਜਿਹੜੇ ਕਹਾਉਂਦੇ ਨੇ, ਉਹਨਾਂ ਨੇ ਵੀ ਅਜੇ ਤੱਕ ਕਿਸੇ ਨੇ ਵੀ ਅਜੇ ਤੱਕ ਕੋਈ ਆਪਣਾ ਇਹੋ ਜਿਹਾ ਕਦਮ ਨਹੀਂ ਪੁੱਟਿਆ ਜੋ ਅੰਮ੍ਰਿਤਪਾਲ ਨੇ ਇੱਕ ਆਪਣਾ ਕਦਮ ਪੁੱਟ ਕੇ ਜਿਹੜਾ ਨਸ਼ਿਆਂ ਨੂੰ, ਬੱਚਿਆਂ ਨੂੰ ਜਿਹੜਾ ਦੂਰ ਕਰਕੇ ਇਹਨਾਂ ਨੂੰ ਲ- ਅ- ਅੰਮ੍ਰਿਤ ਛਕਾਇਆ ਤੇ ਗੁਰੂ ਵਾਲੇ ਬਣਿਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵਾਂ, ਜਿਹੜੀ ਕਾਫੀ ਆ ਸੋਸ਼ਲ ਮੀਡੀਆ ਤੇ ਜਿਹੜੀ ਚੱਲ ਰਹੀ ਆ, ਜਿਹੜੀ ਆ ਆਪਣੇ ਵਿਰਸਾ ਸਿੰਘ ਵਲਟੋਹਾ ਜਿਹੜੇ ਸਾਡੇ ਇੱਥੇ ਕੈਂਡੀਡੇਟ ਖੜੇ ਨੇ ਇੱਥੇ ਦੇ, ਉਹਨਾਂ ਨੇ ਇੱਕ ਗੱਲ ਜਿਹੜੀ ਕੀਤੀ ਆ ਵੀ ਜਿਹੜੀ ਮੇਰੇ ਨਾਲ ਖੁੱਲੀ ਡਿਬੇਟ ਦਾ ਜਿਹੜਾ ਸੱਦਾ ਦਿੱਤਾ ਵਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਜੀ, ਠੀਕ ਆ, ਤੁਸੀਂ ਧਰਮ ਲਈ, ਇੱਕ ਪੰਥ ਲਈ ਤੁਸੀਂ ਇਹ ਜਿਹੜਾ ਕੋਈ ਕਾਰਜ ਕੀਤਾ ਹੋਊਗਾ, ਤੁਸੀਂ ਜੇਲ੍ਹ ਵੀ ਕੱਟੀ ਆ, ਤੁਸੀਂ ਆਪਣੇ ਜਿਹੜੇ ਕੀਤੇ ਨੇ, ਪਰ ਮੈਂ ਇੱਕ ਗੱਲ ਉਹਨਾਂ ਨੂੰ ਪੁੱਛਣੀ ਚਾਹੁੰਦਾ ਵਲਟੋਹਾ ਸਾਹਿਬ ਨੂੰ। ਵਲਟੋਹਾ ਸਾਹਿਬ, ਜਿਨ੍ਹਾਂ ਦੇ ਬੱਚਿਆਂ ਦੇ ਮਾਤਾ ਜਿਹੜੀ ਭੈਣ ਰੇਸ਼ਮ ਕੌਰ ਸੀ, ਉਹਦਾ ਤਿੰਨ ਸਾਲ ਦਾ, ਦੋ ਸਾਲ ਦਾ ਬੱਚਾ ਜਿਹੜੀ ਬਰਫ਼ ਉੱਤੇ ਲ- ਜਿਹੜਾ ਲੰਮੇ ਪਾ ਦਿੱਤਾ ਗਿਆ, ਉਹਨਾਂ ਦਾ ਤਸ਼ੱਦਦ ਹੋਇਆ, ਜਿਹੜਾ ਗਲਾਂ 'ਚ ਟਾਇਰ ਪਾਏ ਗਏ, ਸਾੜੇ ਗਏ ਆ, ਉਹਨਾਂ ਦਾ ਤਸ਼ੱਦਦ ਹੋਇਆ। ਜਿਹੜੇ ਕਈ ਮੈਂ ਤੇ ਇੰਨਾ ਦੱਸ ਨਹੀਂ ਸਕਦਾ ਜਿੰਨੀ ਕੌਮ ਲਈ ਜਿਹੜੇ ਜਿਹੜੇ ਸਿੱਖ ਕੌਮ ਲਈ ਤਸ਼ੱਦਦ ਹੋਏ ਆ, ਉਹਨਾਂ ਨੇ ਅੱਜ ਤੱਕ ਕਦੀ ਇਹ ਨਹੀਂ ਕਦੀ ਗੱਲ ਕਹੀ ਵੀ ਮੈਂ ਮੈਂ ਕੌਮ ਲਈ ਕੀਤਾ। ਪਰ ਮੈਂ ਇਹ ਵਲਟੋਹਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੁਝ ਨਹੀਂ ਕੀਤਾ, ਉਹ ਗੁਰੂ ਸਾਹਿਬ ਨੇ ਤੁਹਾਡੇ ਕੋਲ ਸੇਵਾ ਲੈਣੀ ਸੀ, ਤੁਹਾਡੇ ਕੋਲ ਲਈ ਆ, ਤੇ ਮੇਰੇ ਹਿਸਾਬ ਨਾਲ ਗਾਂਹ ਤੁਹਾਡੇ ਕੋਲ ਗੁਰੂ ਸਾਹਿਬ ਕੋਈ ਸੇਵਾ ਲੈਣ ਦੇ ਨਹੀਂ ਸਮਝਣਗੇ ਵੀ ਤੁਹਾਡੇ ਕੋਲ ਗੁਰੂ ਸਾਹਿਬ ਤੁਹਾਡੇ ਕੋਲ ਸੇਵਾ ਲੈਣ ਤੁਹਾਡੇ ਕੋਲ।
ਅ, ਤੁਹਾਨੂੰ ਕੀ ਲੱਗਦਾ ਜਿਹੜੇ ਅ, ਇਸ ਬਾਰਡਰ ਏਰੀਆ ਦਾ, ਕਿਉਂਕਿ ਬਾਰਡਰ ਏਰੀਆ ਦਾ ਪਿੰਡ ਹੈਗਾ, ਅ, ਕਿਹੜਾ ਕਿਹੜੇ ਮੁੱਦੇ ਨੇ ਜਿਹੜੇ ਬਾਰਡਰ ਏਰੀਆ ਦੇ ਜਿਹੜੇ ਨਹੀਂ ਹੱਲ ਹੋਏ?
ਬਾਬਾ ਜੀ ਆਓ ਇੱਕ ਮਿੰਟ। ਖਾਲਸਾ ਫਤਿਹ ਫਤਿਹ ਜੀ। ਇਹ ਮਸਲੇ ਹੱਲ ਨਹੀਂ ਹੋਏ ਜੀ। ਵੇਖੋ ਜੀ, ਅੱਜ ਕੱਲ ਸਮੈਕ ਕੱਲ੍ਹ ਪਹਿਲੋਂ ਨਹੀਂ ਤੇ ਸਮੈਕ ਪੀ ਰਹੇ ਲੋਕੀ, ਠੀਕ, ਸਮੈਕ ਤੋਂ ਨਹੀਂ ਲੋਕੀ ਹਟਦੇ। ਚੋਰੀਆਂ ਬਾਜ਼ਾਰਾਂ ਦੇ ਵਿੱਚ ਸਾਰੇ ਆਮ ਬੈਗ ਖੋਹੇ ਜਾਂਦੇ ਆ, ਪਰ ਜਨਾਨੀਆਂ ਕੋਲ ਪਰਸ ਖੋਹੇ ਜਾਂਦੇ ਆ, ਵਾਲੀਆਂ ਲੱਥ ਜਾਂਦੀਆਂ ਵਾ। ਤੇ ਆਮ ਪਾਰਟੀ ਵੀ ਆਈ ਆ, ਕਹਿੰਦੀ ਵੀ ਅਸੀਂ ਸੁਧਾਰ ਕਰਾਵਾਂਗੇ, ਕੋਈ ਸੁਧਾਰ ਨਹੀਂ ਹੋਇਆ ਜੀ।
ਠੀਕ ਹੈ ਜੀ, ਇਸ ਕਰਕੇ ਅਸੀਂ ਕਹਿੰਦੇ ਆ ਵੀ ਪਾਰਟੀ ਉਹ ਆਵੇ ਜਿਹੜੀ ਤਰਨਤਾਰਨ ਦੇ ਵਿੱਚ ਸੁਧਾਰ ਹੋ ਸਕੇ ਕੋਈ।
ਅ, ਬਿਲਕੁਲ, ਅ, ਸਾਡੇ ਨਾਲ ਹੋਰ ਲੋਕ ਵੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਇੱਥੋਂ ਦੇ ਖ- khadoorsahib ਹਲਕੇ ਦੇ ਹੀ ਹੋ ਤੁਸੀਂ?
ਹਾਂਜੀ, khadoorsahib ਹਲਕੇ ਦੇ ਆ ਜੀ।
ਅ, ਕੀ ਅ, ਕੀ ਲੱਗਦਾ ਹੈ ਕਿ ਚਾਰ ਰਵਾਇਤੀ ਪਾਰਟੀਆਂ ਦੇ ਨਾਲ ਐਤਕੀ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਵੀ ਚੁਣਾਵ ਲੜ ਰਹੇ ਨੇ?
ਆ ਉਹਨੂੰ ਫੁੱਲ ਪਾਵਾਂਗੇ ਵੋਟਾਂ ਕੇ ਸਾਰਿਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਛੱਡ ਦੇਣਾ। ਹੁਣ ਇਹਨਾਂ ਨੂੰ ਪਾਵਾਂਗੇ ਇਕੱਲੇ ਨੂੰ, ਇਹਨੂੰ ਕੱਢਾਂਗੇ ਬਾਹਰ।
ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨੇ ਆ ਕਿ ਕਿਸ ਤਰ੍ਹਾਂ ਐਤਕੀ ਜਿਹੜਾ ਚੋਣ ਮੈਦਾਨ ਹੈ, ਅ, ਜਿਹੜਾ ਲੋਕ ਸਭਾ ਸੀਟ ਹੈ, ਅੰਮ੍ਰਿਤਪਾਲ ਦੇ ਜਿਹੜੇ ਆਜ਼ਾਦ ਉਮੀਦਵਾਰ ਲੜਨ ਤੋਂ ਬਾਅਦ ਜਿਹੜੇ ਸਰਗਰਮ ਹੋ ਗਿਆ, ਹੋਰ ਜ਼ਿਆਦਾ ਹੋ ਗਿਆ। ਜਿਹੜੇ ਲੋਕ ਨੇ khadoorsahib ਹਲਕੇ ਦੇ, ਉਹ ਕੀ ਸੋਚਦੇ ਨੇ? ਅ, ਸ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਐਤਕੀ ਜਿਹੜੇ ਇਲੈਕਸ਼ਨਸ ਨੇ ਉਹਨਾਂ ਵਿੱਚ ਅ, ਤੁਸੀਂ ਵੋਟ ਕਰੋਗੇ, ਤੁਹਾਡੇ ਵੋਟ ਬਣੀ?
ਹਾਂਜੀ, ਅੰਮ੍ਰਿਤਪਾਲ ਸਿੰਘ ਨੂੰ ਪਾਉਣੇ ਜੀ। ਅੰਮ੍ਰਿਤਪਾਲ ਬਹੁਤ ਬੰਦਾ ਸਹੀ ਹੈ ਜੀ।
ਤੇ ਕਾ- ਕਾਰਨ ਕਾਰਨ ਕੀ ਹੈ ਇਹਦਾ?
ਤੇ ਕਾਰਨ ਇਹ ਹੈ ਜੀ, ਮੈਂ ਮੋਨਾ ਸੀ ਪਹਿਲੋਂ ਜੀ, ਸਰਦਾਰ ਬਣਿਆ, ਉਹਨਾਂ ਵੱਲੋਂ ਬਹੁਤ ਸਿੱਖਿਆ ਮਿਲੀ ਮੈਨੂੰ ਜੀ।
ਬਿਲਕੁਲ, ਅ, ਇਸ ਵੇਲੇ ਜਿਹੜੇ ਅ, ਜਿਹੜਾ ਚੋਣ ਮੈਦਾਨ ਹੈ ਇਹਦੇ 'ਚ ਚਾਰ ਰਵਾਇਤੀ ਪਾਰਟੀਆਂ ਲੜਦੀਆਂ ਸੀ, ਐਤਕੀ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਵੀ ਲੜ ਰਹੇ ਨੇ, ਲੇਕਿਨ ਇੱਥੋਂ ਦੇ ਮੁੱਦੇ ਕੀ ਨੇ ਤੁਹਾਨੂੰ ਲੱਗਦਾ ਜਿਹੜੇ ਹੱਲ ਨਹੀਂ ਹੋਏ ਜਾਂ ਹੋਣੇ ਚਾਹੀਦੇ?
ਵੇਖੋ ਜੀ ਭਾਜੀ, ਮੁੱਦੇ ਇਹਦੇ ਇਹ ਵਾ ਕਿ ਇੱਥੇ ਤੁਸੀਂ ਆਹ ਵੇਖੋ, ਹਰ ਇੱਕ ਥਾਂ ਤੇ ਨਸ਼ਾ, ਮਹੱਲੇ ਮਹੱਲੇ ਵਿੱਚ ਨਸ਼ਾ ਹੋਇਆ ਫਿਰਦਾ। ਇਹ ਕਿੱਥੇ ਮੁੱਦੇ ਇਹਨਾਂ ਨੇ ਕਵਰ ਕੀਤੇ? ਇਹ ਕੋਈ ਸਰਕਾਰਾਂ ਨਹੀਂ ਕਰਦੀਆਂ। ਇਹ ਆਪਣੇ ਆਮ ਆਦਮੀ ਪਾਰਟੀ ਵਾਲੇ ਕਹਿ ਦਿੰਦੇ ਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਕਰਦਾ ਕੁਛ ਨਹੀਂ ਜੇ। ਇਹ ਬਸ ਪਹਿਲਾਂ ਦੀਆਂ ਗੱਲਾਂ ਵਾ, ਲੋਕਾਂ ਨੂੰ ਭਵਾਊ ਕਰ ਦਿੰਦੇ ਆ ਤੇ ਬਾਅਦ ਚ ਕੁਛ ਨਹੀਂ।
ਬਿਲਕੁਲ, ਇੱਥੇ ਕੁਝ ਸਾਡੇ ਨਾਲ ਹੋਰ ਲੋਕ ਵੀ ਨੇ, ਆਪਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਦੇਖੋ, ਸਿੱਖਇਜ਼ਮ ਨਾਲ ਜ਼ਿਆਦਾ ਮੁੱਦੇ ਜਿਹੜੇ ਜੁੜੇ ਹੋਏ ਆ ਸਿੱਖਇਜ਼ਮ ਨਾਲ ਵਾ, ਤੇ ਸਿੱਖਇਜ਼ਮ ਵਾਲੇ ਲੋਕੀ ਬੇਸਿਕਲੀ ਕੋਈ ਧਿਆਨ ਨਹੀਂ ਦਿੰਦਾ। ਸਿੱਖਇਜ਼ਮ ਵਾਲੇ ਪੂਰੇ ਤੌਰ ਤੇ ਕੋਈ ਸਿਰਫ ਮੌਕਾ ਪ੍ਰਸਤੀ ਨਾਲ ਧਿਆਨ ਦਿੰਦੇ ਆ ਤੇ ਮੌਕਾ ਪ੍ਰਸਤੀ ਤੋਂ ਕੰਮ ਲਿਆ ਤੇ ਆਪਣੇ ਘਰ ਨੂੰ ਚਲੇ ਗਏ। ਹੋਰ ਕੋਈ ਕੋਈ ਨਾ ਸੋਚਦਾ ਵਾ ਨਾ ਕਰਦਾ ਵਾ। ਸਿੱਖਇਜ਼ਮ ਬਾਰੇ ਸੋਚਣਾ ਬੜਾ ਦੂਰ ਆ।
ਅ, ਜਿਹੜਾ ਲੋਕ ਸਭਾ ਜਿਹੜੀ ਸੀਟ ਹੈ, ਅ, ਇੱਥੇ ਜਿਹੜੇ ਨੇ ਕਈ ਅ, ਉਮੀ- ਉਮੀਦਵਾਰ ਖੜੇ ਹੋਏ ਨੇ। ਅ, ਤੁਸੀਂ ਆਪਾਂ ਹੋਰ ਲੋਕ ਨੇ ਇੱਥੇ ਅ, ਬਾਜ਼ਾਰ 'ਚ ਜਾਂ ਇੱਥੇ ਜਿਹੜੇ ਰਾਹਗੀਰ ਨੇ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਅ, ਦੇਖਦੇ ਨੇ ਇਸ ਇਲੈਕਸ਼ਨਸ ਨੂੰ ਅ, ਜਿਹੜੇ ਨੇ, ਕਿਉਂਕਿ ਅ, ਜਿਹੜੇ ਇੱਥੋਂ ਦੇ ਰਿਟਰਨਿੰਗ ਆਫੀਸਰ ਹੈ ਉਹਨਾਂ ਦਾ ਕਹਿਣਾ ਹੈ ਕਿ ਪਚੱਤਰ ਫੀਸਦੀ ਤੋਂ ਵੱਧ ਜਿਹੜੀ ਹੈ ਇਸ ਹਲਕੇ 'ਚ VOTING ਹੋਏਗੀ, ਇਸ ਅ, ਜਿਹੜਾ ਜਿਹਦਾ ਟੀਚਾ ਲੈ- ਅ, ਲਿੱਤਾ ਗਿਆ। ਸਾਡੇ ਨਾਲ ਕੁਝ ਹੋਰ। ਸਤਿ ਸ਼੍ਰੀ ਅਕਾਲ ਜੀ। ਅ, ਇਸ ਲੋਕ ਸਭਾ ਸੀਟ ਦੇ ਉੱਪਰ ਚੁਣਾਵ ਹੋਣਾ ਹੈ ਲੋਕ ਸਭਾ khadoorsahib ਤੋਂ, ਕਿਸ ਤਰ੍ਹਾਂ ਦੇਖਦੇ ਹੋ ਐਤਕੀ ਇਸ ਇਲੈਕਸ਼ਨ?
ਅਹ ਇਸ ਇਲੈਕਸ਼ਨ 'ਚ ਅਸੀਂ ਤੇ Amritpal Singh ਜੀ ਨੂੰ ਵੋਟ ਪਾਣੀ ਹੈ ਜੀ।
ਕੀ ਕਾਰਨ ਕੀ ਰਹੇਗਾ?
ਕਾਰਨ ਇਹ ਹੈ ਕਿ ਦੇਖੋ, ਉਹਨਾਂ ਨੇ ਕੁਝ ਵੀ ਨਹੀਂ ਸੀ, ਕੁਝ ਗਲਤ ਨਹੀਂ ਸੀ ਕੀਤਾ, ਬੱਚਿਆਂ ਨੂੰ ਨਸ਼ੇ ਤੋਂ ਛੁਡਾਇਆ ਸੀਗਾ ਤੇ ਇਸੇ ਕਰਕੇ ਅਸੀਂ ਤਾਂ ਉਹਨਾਂ ਨੂੰ ਪਾਵਾਂਗੇ। ਜਿੰਨਾ ਚਿਰ ਪੰਜਾਬ 'ਚ ਨਸ਼ਾ ਨਹੀਂ ਖਤਮ ਹੋਏਗਾ, ਤੁਹਾਨੂੰ ਪਤਾ ਆਪਣਾ punjab tak ਹੀ ਪੂਰਾ ਭਾਰਤ ਪ੍ਰੋਗਰੈਸ ਕਰ ਹੀ ਨਹੀਂ ਸਕਦਾ। ਅੱਜ ਕੱਲ੍ਹ ਦਾ ਬੱਚਾ ਕੀ ਆ, ਸਾਰਾ ਤਾਂ ਨਸ਼ੇ 'ਚ ਜਾ ਰਿਹਾ ਆ, ਨਾ ਉਹਨਾਂ ਨੂੰ ਕੋਈ ਨਵੀਂ ਸੋਚ ਆ ਰਹੀ ਹੈ, ਨਾ ਕੁਛ ਆ ਰਿਹਾ। ਅਸੀਂ ਤਾਂ ਭਾਈ Amritpal Singh ਜੀ ਨੂੰ ਹੀ ਵੋਟ ਪਾਵਾਂਗੇ। ਅਸੀਂ ਚਾਹਾਂਗੇ ਸਾਡਾ ਜਿਹੜਾ ਦੇਸ਼ ਹੈ ਨਸ਼ੇ ਤੋਂ ਮੁਕਤ ਹੋਵੇ।
ਅ, ਬਿਲਕੁਲ, ਅ, ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਨਸ਼ਾ ਇੱਕ ਬੜਾ ਵੱਡਾ ਮੁੱਦਾ ਰਿਹਾ ਸੀ। ਅ, ਹਰ ਇੱਕ ਸਿਆਸੀ ਪਾਰਟੀ ਨੇ ਨਸ਼ੇ ਦੇ ਉੱਪਰ ਜਿਹੜਾ ਇਸ ਮੁੱਦੇ ਨੂੰ ਉਠਾਇਆ ਸੀ, ਬੇਅਦਬੀ ਦਾ ਮੁੱਦਾ ਰਿਹਾ ਸੀ, ਲੇਕਿਨ ਇੱਕ ਵਾਰ ਫੇਰ ਜਿਹੜਾ ਆਪਾਂ ਗੱਲ ਕਰੀਏ ਦ- ਲੋਕ ਸਭਾ ਜਿਹੜੀ ਹੁਣ ਚੋਣਾਂ ਹੋ ਰਹੀਆਂ ਨੇ ਉਹਦੇ 'ਚ ਇੱਕ ਵਾਰ ਫੇਰ ਜਿਹੜਾ ਅ, ਨਸ਼ਾ ਹੀ ਜਿਹੜਾ ਮੁੱਦਾ ਬਣ ਕੇ ਸਾਹਮਣੇ ਆ ਰਿਹਾ। ਸਤਿ ਸ਼੍ਰੀ ਅਕਾਲ ਜੀ।
ਲੋਕ ਸਭਾ khadoorsahib ਦੀ ਇਲੈਕਸ਼ਨ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਹਨੂੰ ਵੋਟ ਕਰੋਗੇ ਤੁਸੀਂ?
ਹਾਂਜੀ ਹਾਂਜੀ। ਅੰਮ੍ਰਿਤਪਾਲ ਨੂੰ ਕਰਾਂਗੇ ਜੀ।
ਅੱਛਾ, ਕੀ ਕਾਰਨ ਹੈ?
ਬਸ ਖਾਲਸੇ ਕਰਕੇ ਜੀ। ਹਾਂਜੀ।
ਬਿਲਕੁਲ, ਲੋਕ ਜਿਹੜੇ ਨੇ ਇਸ ਵੇਲੇ ਆਪਣੀ VOTING ਨੂੰ ਲੈ ਕੇ ਜ਼ਰੂਰ ਅਲਰਟ ਨੇ। ਹਰ ਕੋਈ ਜਿਨ- ਜਿਨ੍ਹਾਂ ਨਾਲ ਵੀ ਆਪਾਂ ਗੱਲ ਕੀਤੀ ਇਸ ਵੇਲੇ, ਸਾਰੇ ਜਿਹੜੇ ਨੇ ਵੋਟ ਕਰਨਾ ਚਾਹੁੰਦੇ ਨੇ, ਵੋਟ ਕਰਨਗੇ। ਅ, ਜਿਸ ਹਿਸਾਬ ਨਾਲ ਇਸ ਹਲਕੇ ਤੋਂ ਪਚੱਤਰ ਫੀਸਦੀ ਦਾ ਟੀਚਾ ਜਿਹੜਾ ਲਿੱਤਾ ਗਿਆ ਹੈ, ਅਮ, ਜਿਸ ਹਿਸਾਬ ਨਾਲ ਲੋਕ ਅੱਗੇ ਆ ਰਹੇ ਨੇ, ਅਗਰਸਰ ਹੋ ਰਹੇ ਨੇ, ਅ, ਜ਼ਰੂਰ ਲੱਗਦਾ ਹੈ ਕਿ ਉਹ ਪੂਰਾ ਹੋਏਗਾ। ਸਤਿ ਸ਼੍ਰੀ ਅਕਾਲ ਜੀ। ਅ, ਲੋਕ ਸਭਾ ਇਲੈਕਸ਼ਨਸ ਹੈਗੀਆਂ ਨੇ, ਵੋਟ ਪਾਓਗੇ ਤੁਸੀਂ?
ਹਾਂਜੀ। ਹਾਂ।
ਅ, ਕੀ ਲੱਗ ਰਿਹਾ ਹੈ ਐਤਕੀ ਅ, ਜਿਹੜੇ ਰਵਾਇਤੀ ਪਾਰਟੀਆਂ ਜਿਹੜੀਆਂ ਨੇ ਉਹ ਇਲੈਕਸ਼ਨਸ ਲੜ ਰਹੀਆਂ ਨੇ, ਅ, ਕੀ ਲੱਗਦਾ ਤੁਹਾਨੂੰ ਇਹ- ਇੱਥੋਂ ਦੇ ਕੀ ਮੁੱਦੇ ਨੇ?
ਇਹ ਤਾਂ ਵਕਤ ਦੱਸੂਗਾ ਜੀ, ਆਪਣੇ ਇਕੱਲੇ ਦੱਸਣ ਨਾਲ ਨਹੀਂ ਕੋਈ ਗੱਲ ਬਣਨੀ।
ਨਹੀਂ, ਤੁ- ਤਾਂ- ਤੁਸੀਂ ਕੀ ਲੱਗਦਾ ਕਿਹੜੇ ਮੁੱਦੇ ਨੇ ਜਿਹੜੇ ਹੱਲ ਨਹੀਂ ਹੋਏ ਹੋਣੇ ਚਾਹੀਦੇ?
ਹੱਲ ਮੇਨ ਚੀਜ਼ ਹੈ ਕਿ ਹਰ ਸ਼ਹਿਰ ਦੇ ਵਿੱਚ ਇਮਾਨਦਾਰੀ ਚਾਹੀਦੀ ਆ। ਇੱਥੇ ਕਿਸੇ ਦਾ ਪਰਸ ਚੁੱਕਿਆ ਗਿਆ, ਇੱਥੇ ਅੰਦਰ ਗਾਹਕ ਬੈਠਾ ਦੇ ਪਰਸ ਚੁੱਕੇ ਜਾਂਦੇ ਆ, ਕਿਸੇ ਦੀ ਵਾੜੀਆਂ ਲੈ ਕੇ ਭੱਜ ਗਿਆ, ਜਿੰਦਰੇ ਟੁੱਟ ਜਾਂਦੇ, ਕੋਈ ਪੁੱਛਣ ਵਾਲਾ ਹੀ ਨਹੀਂਗਾ। ਅਸੀਂ ਸੇਫ ਨਹੀਂ ਗੇ।
ਅ, ਲੱਗਦਾ ਕਿ ਕਾ- ਕਾਨੂੰਨ ਦੀ ਸਥਿਤੀ ਨਹੀਂ ਹੈ।
ਹੁਣ ਜਿਹੜਾ ਬੰਦਾ ਇਸ ਚੀਜ਼ ਤੇ ਕੰਟਰੋਲ ਕਰ ਸਕਦਾ, ਉਹਨੂੰ ਪਰਖਣਾ ਪਏਗਾ।
ਤੁਸੀਂ ਪਹਿ- ਪਹਿ- ਪਹਿਲੇ ਵੀ ਕਈ ਕੈਂਡੀਡੇਟ ਚੁਣੇ ਹੋਣੇ, ਇੰਨੇ ਤੁਸੀਂ ਇਲੈਕਸ਼ਨਸ ਦੇਖੇ ਹੋਣੇ ਨੇ, ਤੇ ਕੁਝ ਲੱਗਦਾ ਕਿ ਐਤਕੀ ਕੁਝ ਵੱਖਰਾ ਜਾਂ ਉਸੇ ਤਰ੍ਹਾਂ ਇਲੈਕਸ਼ਨ?
ਹਾਂਜੀ। ਅਜੇ ਤੇ ਉਹੀ ਆਈ ਸਾਹਮਣੇ। ਉਹਦੇ ਜਦੋਂ ਹੁਣ ਕੋਈ ਬੰਦਾ ਅੱਗੇ ਸਾਹਮਣੇ ਆਏ, ਉਹਦੇ ਕੰਮ ਵੇਖੇ ਜਾਣਾ, ਫੇਰ ਪਤਾ ਲੱਗਦਾ ਵੀ ਇਹ ਕਿਸ ਹਾਲਤ ਦੇ ਵਿੱਚ ਆ, ਇਨਸਾਨੀਅਤ ਵਾਲੇ ਹਾਲਤ ਕਿ ਜ- ਹਾਂਜੀ।
ਅ, ਬਿਲਕੁਲ ਜੀ, ਇਸ ਵੇਲੇ ਜਿਹੜੇ ਲੋਕ ਨੇ ਉਹ ਆਪਣੀ VOTING ਨੂੰ ਪ੍ਰਿਪੇਅਰ ਹੋ ਚੁੱਕੇ ਨੇ। ਅ, ਜਿੱਥੇ ਨਸ਼ਾ, ਲੋਕ ਨਸ਼ੇ ਤੋਂ ਆਪਣੇ ਜਿਹੜਾ ਮੁੱਦਾ ਦੱਸ ਰਹੇ ਨੇ, ਨਸ਼ੇ ਤੋਂ ਤੰਗ ਨੇ, ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਵੀ ਜਿਹੜੀ ਹੈ ਉਹ ਖਰਾਬ ਦੱਸੀ ਜਾ ਰਹੀ ਹੈ ਕਿ ਲਾਅ ਐਂਡ ਆਰਡਰ ਦੀ ਜਿਹੜਾ ਉਹ ਕੰਟਰੋਲ 'ਚ ਨਹੀਂ ਹੈ, ਉਸ ਨੂੰ ਵੀ ਮੁੱਦਾ ਜਿਹੜਾ ਲੋਕ ਲੈ ਕੇ ਸਾਹਮਣੇ ਆ ਰਹੇ ਨੇ। ਅ, ਇੱਕ ਜੂਨ ਨੂੰ VOTING ਹੋਏਗੀ, ਲੇਕਿਨ ਹੁਣ ਦੇਖਣਾ ਹੋਏਗਾ ਕਿ ਲੋਕ ਇੱਕ ਜੂਨ ਨੂੰ ਅ, ਕਿਹੜਾ ਕੈਂਡੀਡੇਟ ਚੁਣਦੇ ਨੇ ਅ, ਤੇ ਕਿਹੜਾ ਜਿਹੜਾ ਕੈਂਡੀਡੇਟ ਇਸ ਸੀਟ ਤੋਂ ਆਪਣੇ ਜਿਹੜੇ ਉਹਦੇ ਉੱਪਰ ਸਟੈਂਪ ਲਗਾਉਣਗੇ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।